ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਨਵਾਂ ਸ਼ਹਿਰ ਦੇ rahon road ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਹਾਦਸਾ ਹੋ ਜਾਂਦਾ ਹੈ। ਇੱਕ ਸਕੂਟੀ ਅਤੇ ਕਾਰ ਦੀ ਟੱਕਰ ਹੋ ਜਾਂਦੀ ਹੈ ਔਰ ਇੱਕ ਲੜਕੀ ਜਿਹੜੀ ਹੈ ਉਹ ਸੜਕ ਤੇ ਡਿੱਗ ਜਾਂਦੀ ਹੈ ਤੇ ਜ਼ਖਮੀ ਹੋ ਜਾਂਦੀ ਹੈ। ਅਸੀਂ ਵੀ ਕਿਸੇ ਕੰਮ ਤੋਂ ਰਾਹੋਂ ਵਾਲੀ ਸਾਈਡ ਤੋਂ ਆ ਰਹੇ ਸੀਗੇ ਤੇ ਜਿੱਦਾਂ ਹੀ ਦੇਖਿਆ ਕਿ ਹਾਦਸਾ ਹੋਇਆ, ਭੱਜ ਕੇ ਜਾ ਕੇ ਲੜਕੀ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਜਿਹੇ ਸਮੇਂ ਵਿੱਚ ਹੌਸਲਾ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਹਾਲਾਂਕਿ ਮੌਕੇ ਤੇ ਜਿੰਨੇ ਵੀ ਰਾਹਗੀਰ ਖੜੇ ਸੀਗੇ, ਉਹਨਾਂ ਨੇ ਵੀ ਲੜਕੀ ਨੂੰ ਬਹੁਤ ਹਮਦਰਦੀ ਨਾਲ ਜਿਹੜਾ ਸਮਝਾਇਆ ਅਤੇ ਉਹਨਾਂ ਨੂੰ ਪੈਸੀਫਾਈ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਮੇਰੀ ਨਜ਼ਰ ਪੈਂਦੀ ਹੈ ਤਾਂ ਮੈਂ ਦੇਖਦਾ ਕਿ ਬਿਲਕੁਲ accident ਵਾਲੀ ਥਾਂ ਦੇ ਨਾਲ Blood Donor Council blood bank ਹੈ, ਜਿੱਥੇ ਲੜਕੀ ਨੂੰ ਫਸਟ ਏਡ ਮਿਲ ਸਕਦਾ ਹੈ। ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਜਿਹੜੀ ਇਹ ਲੜਕੀ ਸੀ ਜਿਹੜੀ ਸਕੂਟੀ ਤੋਂ ਹੇਠਾਂ ਡਿੱਗ ਗਈ ਸੀਗੀ, ਕਿਉਂਕਿ ਕਾਰ ਨਾਲ ਟੱਕਰ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਬਲੱਡ ਬੈਂਕ ਵਿੱਚ ਲਿਜਾ ਕੇ ਜਿਹੜਾ ਫਸਟ ਏਡ ਦਿੱਤਾ ਹੈ। ਤੇ ਤੁਸੀਂ ਹੁਣ ਬਲੱਡ ਬੈਂਕ ਦੇ ਅੰਦਰਲੀਆਂ ਤਸਵੀਰਾਂ ਦੇਖ ਪਾ ਰਹੇ ਹੋ, ਜਿੱਥੇ ਨਰਸਿਸ ਜਿਹੜੀਆਂ ਉਹ ਹੈਲਪ ਕਰ ਰਹੀਆਂ ਲੜਕੀ ਨੂੰ।
ਹਾਂਜੀ, ਕੀ ਹੋਈ ਗੱਲ ਜੀ ਅੰਦਰ?
ਬਲੱਡ ਬੈਂਕ ਦੇ ਬਾਹਰ ਦੇਖਿਆ ਕਿ ਹਫੜਾ ਦਫੜੀ ਮਚੀ ਹੋਈ ਹੈ। ਇੱਕ ਲੜਕੀ ਜਿਹੜੀ ਉਹ ਸੜਕ ਤੇ ਡਿੱਗੀ ਹੋਈ ਸੀਗੀ, ਸਕੂਟੀ ਕਾਫੀ ਫੁੱਟੀ ਹੋਈ ਸੀਗੀ ਤੇ ਜਿਹੜੀ ਆ ਕਾਰ ਹੈ ਜਿਹਦੇ ਨਾਲ accident ਹੋਇਆ, ਉਹ ਗੱਡੀ ਵੀ ਕਾਫੀ ਅੱਗੇ ਤੋਂ ਜਿਹੜੀ ਆ ਨੁਕਸਾਨੀ ਗਈ ਹੈ, ਬੰਪਰ ਵਗੈਰਾ ਟੁੱਟਿਆ ਹੋਇਆ। ਤਾਂ ਭੱਜ ਕੇ ਇਮੀਡੀਏਟਲੀ ਪਹਿਲਾਂ ਤਾਂ ਆਪਾਂ ਲੜਕੀ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਰ ਆ ਬਿਲਕੁਲ ਨਾਲ ਬਲੱਡ ਡੋਨਰ ਕੌਂਸਲ ਜਿਹੜਾ ਬਲੱਡ ਬੈਂਕ ਹੈ, ਇੱਥੇ ਅੰਦਰ ਲਿਜਾ ਕੇ ਲੜਕੀ ਨੂੰ ਫਸਟ ਏਡ ਦਿੱਤਾ ਹੈ। ਬਾਂਹ ਤੇ ਕਾਫੀ ਸੱਟ ਹੈ, ਇੱਥੇ ਗੱਲ੍ਹ ਤੇ ਸੱਟ ਹੈ, ਪੱਟ ਤੇ ਸੱਟ ਹੈ। ਫਸਟ ਏਡ ਉਹਨਾਂ ਨੇ ਦੇ ਦਿੱਤੀ ਹੈ ਔਰ ਉਹਨਾਂ ਦੀ ਫੈਮਿਲੀ ਨਾਲ ਸੰਪਰਕ ਉਹਨਾਂ ਦਾ ਹੋ ਗਿਆ ਆ ਤੇ ਉਹਨਾਂ ਦਾ ਬ੍ਰਦਰ ਲੈਣ ਆ ਰਿਹਾ। ਥੋੜਾ ਲੜਕੀ ਘਬਰਾ ਗਈ ਸੀਗੀ, ਪਰ ਬੱਚਾ ਘਬਰਾਈ ਜਾਂਦਾ ਜਦੋਂ ਇੱਦਾਂ ਹਾਦਸਾ ਹੋਵੇ, ਕਿਉਂਕਿ ਹਾਦਸੇ ਦਾ ਨਾਂ ਹੀ ਮਾੜਾ ਨਾ, ਬੰਦਾ ਸੋਚਦਾ ਮੇਰੇ ਨਾਲ ਕੀ ਵਾਪਰ ਗਿਆ। ਲੇਕਿਨ ਕੋਈ ਨਹੀਂ, ਅਸੀਂ ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਾਇਆ। ਅੰਦਰ ਜਿਹੜਾ ਸਟਾਫ ਹੈ, ਸਟਾਫ ਨੇ ਵੀ ਉਹਨਾਂ ਦੀ ਹੈਲਪ ਕੀਤੀ ਹੈ, ਫਸਟ ਏਡ ਦਿੱਤਾ ਆ ਔਰ ਉਹਨਾਂ ਨੂੰ ਗੱਲਾਂ ਬਾਤਾਂ ਕਰਕੇ ਉਹਨਾਂ ਨੂੰ ਠਹਿਰਾਵ 'ਚ ਲਿਆਂਦਾ ਹੈ, ਨਾਰਮਲ ਕੀਤਾ ਹੈ। ਹੁਣ ਉਹਨਾਂ ਦੀ ਫੈਮਿਲੀ ਆ ਰਹੀ ਹੈ। ਜਿਵੇਂ ਕਾਰ ਵਾਲੇ ਨੌਜਵਾਨ ਨਾਲ ਵੀ ਮੇਰੀ ਗੱਲਬਾਤ ਹੋਈ, ਉਹ ਹਾਲੇ ਵੀ ਇੱਥੇ ਹੀ ਮੌਜੂਦ ਆ ਤੇ ਕਾਰ ਵਾਲੇ ਨੌਜਵਾਨ ਦਾ ਕਹਿਣਾ ਕਿ ਅਸੀਂ ਵੀ ਬਿਲਕੁਲ ਸਾਥ ਦੇਵਾਂਗੇ। ਉਹ ਕਹਿੰਦੇ ਕਿ ਮੈਂ ਗੱਡੀ ਵੱਟੀ ਸੀਗੀ, ਮੈਂ ਮੋੜ ਕੱਟਣਾ ਹੀ ਸੀਗਾ, ਪਰ ਪਿੱਛੋਂ ਯਕਦਮ ਹੀ accident ਹੋ ਗਿਆ। ਤਾਂ ਬੇਨਤੀ ਇਹੀ ਹੈ ਕਿ ਜਦੋਂ ਤੁਸੀਂ ਵਹੀਕਲ ਚਲਾਉਂਦੇ ਹੋ ਸੜਕਾਂ ਤੇ ਉਹਨੇ ਤਾਂ ਸਾਵਧਾਨੀ ਵਰਤੋ, ਔਰ ਕਿਉਂਕਿ ਸਾਵਧਾਨੀ ਬਹੁਤ ਜ਼ਰੂਰੀ ਹੈ। ਇੱਥੇ ਸੱਜੇ ਖੱਬੇ ਅੱਗੇ ਪਿੱਛੇ ਚਾਰੇ ਪਾਸੇ ਦੇਖਣਾ ਪੈਂਦਾ ਹੈ ਗੱਡੀ ਚਲਾਉਣ ਲੱਗੇ, ਵਹੀਕਲ ਚਲਾਉਣ ਲੱਗੇ। ਤਾਂ ਅੰਤ ਇਹ ਹੈ ਕਿ ਜੇ ਨਟ ਸ਼ੈਲ 'ਚ ਬੋਲੀਏ, ਲੜਕੀ ਠੀਕ ਹੈ, ਵਾਹਨਾਂ ਦਾ ਨੁਕਸਾਨ ਹੋਇਆ, ਵਾਹਨ ਤਾਂ ਠੀਕ ਹੋ ਜਾਣਗੇ ਔਰ ਲੜਕੀ ਵੀ ਠੀਕ ਹੈ। ਔਰ ਉਹਨਾਂ ਨੂੰ ਮਿਲ ਕੇ ਆਏ ਹਾਂ, ਬਿਲਕੁਲ ਇਸ ਟਾਈਮ ਕਾਮ ਡਾਊਨ ਨੇ ਔਰ ਉਹਨਾਂ ਦੀ ਫੈਮਿਲੀ ਆ ਰਹੀ ਹੈ।
ਦੋਨਾਂ ਦੀ ਆਪਸੀ ਸਹਿਮਤੀ ਬਣ ਗਈ ਜੀ?
ਨਹੀਂ, ਹਲੇ ਲੜਕੀ ਦਾ ਜਿਹੜੀ ਆ ਉਹ ਗੁੰਮਸੁੰਮ ਹੋ ਗਈ ਸੀ, ਪਹਿਲਾਂ ਘਬਰਾ ਗਈ ਸੀਗੀ, ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਹੋਇਆ ਕੀ ਆ, ਕਿਉਂਕਿ ਹਾਦਸਾ ਤੁਹਾਨੂੰ ਪਤਾ ਜਦੋਂ ਇੱਦਾਂ ਹੋ ਜਾਵੇ ਬੰਦੇ ਤੌਰ ਪਰ ਘੁੰਮ ਜਾਂਦੇ ਆ। ਜਿਹੜਾ ਕਾਰ ਵਾਲਾ ਉਹ ਇੱਥੇ ਹੀ ਮੌਜੂਦ ਹੈ, ਉਹ ਕਿਤੇ ਨਹੀਂ ਗਿਆ।
ਉਹ ਵਾਰ-ਵਾਰ ਗੱਲ ਕਰਨ ਦੀ ਮੇਰੇ ਖਿਆਲ ਕੋਸ਼ਿਸ਼ ਕਰ ਰਿਹਾ। ਲੜਕੀ ਦੀ ਫੈਮਿਲੀ ਚੋਂ ਹੁਣ ਆ ਰਹੇ ਆ, ਲੜਕੀ ਰਾਹੋਂ ਦੀ ਉਹਦੀ ਫੈਮਿਲੀ ਚੋਂ ਆ ਰਹੇ ਉਹਨਾਂ ਦੇ ਫੈਮਿਲੀ ਮੈਂਬਰ। ਫਿਰ ਉਸ ਤੋਂ ਬਾਅਦ ਇਹ ਦੇਖਣਗੇ ਆਪਸ 'ਚ ਕੀ ਗੱਲ ਕਰਨੀ।
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮਦਦ ਕੀਤੀ ਹੈ।
ਜੀ, ਅੱਜ ਦਾ ਮੌਕਾ ਦੇਖਿਆ ਵੀ ਯਾਰ ਕਿਸ ਨੂੰ ਲੋੜ ਆ। ਮੈਂ ਤਾਂ ਲੜਕੀ ਨੂੰ ਕਿਹਾ ਵੀ, ਮੈਂ ਕਿਹਾ ਭੈਣ ਜੀ, ਜੇ ਕੋਈ ਤੁਹਾਨੂੰ ਲੱਗਦਾ ਤਕਲੀਫ ਹੈ, ਘਰੋਂ ਕੋਈ ਨਹੀਂ ਆ ਸਕਦਾ, ਆਪਾਂ ਆਪਣੇ ਵਹੀਕਲ ਤੇ ਆਪਣੀ ਜ਼ਿੰਮੇਵਾਰੀ ਨਾਲ ਛੱਡ ਕੇ ਆਨੇ, ਤੁਹਾਡਾ ਵਹੀਕਲ ਵੀ ਪਹੁੰਚਾ ਦਿਆਂਗੇ। ਪਰ ਉਹਨਾਂ ਨੇ ਘਰ ਫੋਨ ਕੀਤਾ ਆਪਣੇ, ਹੁਣ ਪਤਾ ਨਹੀਂ ਉਹਨਾਂ ਦਾ ਬ੍ਰਦਰ ਹੈ ਜਾਂ ਕਿਹਨਾਂ ਗੱਲ ਹੋਈ ਹੈ, ਉਹ ਆ ਰਹੇ ਉਹਨਾਂ ਨੂੰ ਲੈ।